ਜਥੇਦਾਰ ਸਾਹਿਬ ਕੁੰਡੇ ਵਾਲੇ ਢਾਡੀ ਨੇ ਗੁਰੂ ਕਾ ਇਤਿਹਾਸ, ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਗਿਆਨ ਕੀਤਾ। ਚੜ੍ਹਦੀ ਕਲਾ ਜਥਾ ਹੈ। ਇਹਨਾਂ ਦੇ ਵੱਡੇ ਬਜ਼ੁਰਗਾਂ ਨਾਲ ਸਾਡਾ ਦਾਸ ਨੂੰ ਮਾਇਆ ਦੇ ਕੇ ਗਏ ਨੇ 50 ਲੱਖ ਦਾ। ਗੁਰੂ ਪਾਤਸ਼ਾਹ ਚੜ੍ਹਦੀ ਕਲਾ ਕਰਨ, ਹਰ ਮੈਦਾਨ ਫਤਿਹ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹੁਣ ਇਹਨਾਂ ਤੋਂ ਬਾਅਦ ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਸਾਡੇ ਭਾਈ ਸਤਨਾਮ ਸਿੰਘ ਜੀ ਘੁਮਾਣਾ ਵਾਲੇ, ਉਹ 20 ਮਿੰਟ ਵਾਸਤੇ ਦੀਵਾਨਾਂ ਦੇ ਹਾਜ਼ਰੇ ਭਰਨਗੇ। ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਆ ਵੀ ਬੈਠਣ ਦੀ ਕਿਰਪਾਲਤਾ ਕਰੋ, ਮੱਸਿਆ ਦਾ ਦਿਹਾੜਾ ਹੈ। ਰਾਗੀ ਹਾਲੇ ਬਹੁਤ ਜ਼ਿਆਦਾ ਨੇ, ਰਾਗੀ ਢਾਡੀ ਕਥਾ ਵਾਲੇ ਕਵੀਸ਼ਰ ਹੋਰ ਵੀ ਆਏ, ਉਹਨਾਂ ਵੀ ਹਾਜ਼ਰੀਆਂ ਲਵਾਉਣੀਆਂ ਹੈ। ਸਤ ਸੰਗਤ ਕਰ ਬੰਦਿਆ, ਮਨ ਦੀ ਪੂਰੀ ਹੋਵੇ ਆਸਾ, ਮੀਂਹ ਬਰਸੇ ਰਹਿਮਤ ਦਾ, ਦਰ ਤੋਂ ਕੋਈ ਨਾ ਜਾਵੇ ਨਿਰਾਸਾ। ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਬੈਠਣ ਦੀ ਕਿਰਪਾਲਤਾ ਕਰੋ ਜੀ। ਹੁਣ ਕੀਰਤਨ ਹੋਵੇਗਾ, ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਇਹਨਾਂ ਨੂੰ ਇਸ ਜਥੇ ਨੂੰ 20 ਮਿੰਟ ਵਾਸਤੇ, ਉਹਨਾਂ ਤੋਂ ਬਾਅਦ ਦਾਸ ਦਾ ਸਮਾਂ ਹੋਰ ਬੁਲਾਰਾ, ਉਹਨਾਂ ਵੀ ਹਾਜ਼ਰੇ ਭਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰਮਾਨ।